ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਆਪਣੀਆਂ ਮੁਰਗੀਆਂ ਦਿਖਾਉਣ ਜਾ ਰਹੇ ਹਾਂ। ਅੱਠ ਮੁਰਗੀਆਂ ਨੇ, ਇੱਕ ਮੁਰਗਾ। ਇਹ ਆ ਜੀ breed R I R. R I R breed ਆ ਦੋਸਤੋ, ਜਿਹੜੀ ਕਿ ਆਂਡਿਆਂ ਲਈ ਸਪੈਸ਼ਲ ਮੰਨੀ ਜਾਂਦੀ ਆ। ਇਹ ਆਂਡੇ ਬਹੁਤ ਵਧੀਆ ਕੁਆਂਟੀਟੀ 'ਚ ਦਿੰਦੇ ਨੇ। ਇਹ ਹੁਣ ਸਾਢੇ ਚਾਰ ਪੌਣੇ ਪੰਜ ਮਹੀਨੇ ਦੀਆਂ ਹੋ ਗਈਆਂ, ਆਂਡੇ ਤੇ ਆ ਗਈਆਂ। ਇਹ ਆਂਡੇ ਸਟਾਰਟ ਕਰ ਚੁੱਕੀਆਂ ਨੇ ਇਹ ਆਂਡੇ ਦੇਣੇ। ਇਹਨਾਂ ਨੂੰ ਆਪਾਂ ਸਹਾਇਕ ਧੰਦੇ ਦੇ ਤੌਰ ਤੇ ਵੀ ਵਰਤ ਸਕਦੇ ਹਾਂ। ਕੋਈ ਘਰੇ ਦਸ ਰੱਖ ਲਓ, ਵੀਹ ਰੱਖ ਲਓ, ਠੀਕ ਹੈ ਨਾ? ਨਾਲ ਤਾਂ ਬੱਚਿਆਂ ਦੇ ਖਾਣ ਨੂੰ ਆਂਡੇ ਹੋ ਜਾਂਦੇ ਨੇ ਘਰੇ ਅਤੇ ਨਾਲੇ ਆਪਾਂ ਵੇਚ ਵੀ ਸਕਦੇ ਹਾਂ। ਵੀਹ ਪੱਚੀ ਤੀਹ ਮੁਰਗੀਆਂ ਤੋਂ ਆਪਾਂ ਤਿੰਨ ਚਾਰ ਹਜ਼ਾਰ ਰੁਪਈਆ ਮਹੀਨੇ ਦਾ ਆਰਾਮ ਨਾਲ ਕਮਾ ਸਕਦੇ ਹਾਂ। ਦੇਖੋ ਜੀ, ਜਿਹੜੀ ਆ ਮੁਰਗੀ ਖੜੀ ਆ ਮੂਹਰੇ ਵੱਡੀ, ਇਹ ਡਬਲ ਐਫ ਜੀ ਆ, ਬਾਕੀ ਆਰ I R ਨੇ। ਇਹ ਦੋਨੇ ਬਰੀਡਾਂ ਆਂਡੇ ਬਹੁਤ ਵਧੀਆ ਦਿੰਦੀਆਂ ਨੇ, ਆਂਡੇ ਦੇਣ ਲਈ ਮੰਨੀਆਂ ਜਾਂਦੀਆਂ ਨੇ ਦੋਨੇ ਬਰੀਡਾਂ। ਇਹਨੂੰ ਫੀਡ ਆਪਾਂ ਸਟਾਰਟ ਕਰਤੀ ਪਾਉਣੀ। ਇਹ ਫੀਡਰ ਸਿੱਟ ਦਿੰਦੇ ਨੇ ਫੀਡਰ। ਇਹ 'ਚ ਆਪਾਂ ਫੀਡ ਪਾ ਕੇ ਰੱਖ ਸਕਦੇ ਹਾਂ। ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅੱਗੇ ਤੋਂ ਆਪਾਂ ਹੋਰ ਤੁਹਾਡੇ ਲਈ ਇਹੋ ਜਿਹੀਆਂ ਵੀਡੀਓ ਬਣਾ ਸਕੀਏ। ਡੇਲੀ ਪ੍ਰੋਡਕਸ਼ਨ ਦਿਖਾਇਆ ਕਰਾਂਗੇ ਇਹਨਾਂ ਨੂੰ, ਇਹਨਾਂ ਦੀ ਜੋ ਵੀ ਆਇਆ ਕਰੂ। ਠੀਕ ਹੈ ਜੀ, ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ।